ਮੁੱਖ ਮੰਤਰੀ ਸਾਹਿਬ ਨੇ ਔਰ aam aadmi party ਦੀ ਸਰਕਾਰ ਨੇ ਜਿਹੜਾ ਪਹਿਲਾਂ ਹੀ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਸੀ ਕਿ ਸਾਡੇ ਕੋਲੇ ਹਰਿਆਣੇ ਨੂੰ ਦੇਣ ਨੂੰ ਵਾਧੂ ਪਾਣੀ ਨਹੀਂ ਹੈਗਾ। ਜੇ ਕਿਤੇ ਆਪਣੇ ਸਮੇਂ ਦੇ ਵਿੱਚ ਇਹਨਾਂ ਪਾਰਟੀਆਂ ਨੇ ਇਸ ਤਰ੍ਹਾਂ ਦੇ ਸਟੈਂਡ ਲਏ ਹੁੰਦੇ ਤਾਂ ਅੱਜ ਸਾਨੂੰ ਜਿਹੜਾ ਇਸ ਜਿਹੜਾ ਮੁੱਦੇ ਦੇ ਲਈ ਵਿਸ਼ੇਸ਼ ਕੋਈ ਸੈਸ਼ਨ ਸੱਦਣ ਦੀ ਜਿਹੜੀ ਲੋੜ ਨਹੀਂ ਸੀ। ਅਸੀਂ ਪੀਣ ਯੋਗ ਜਿਹੜਾ ਪਾਣੀ ਹੈਗਾ, ਕਿਉਂਕਿ ਗਰਮੀ ਆ, ਉਹ ਇਨਸਾਨਾਂ ਨੂੰ ਤੇ ਜਾਨਵਰਾਂ ਨੂੰ ਪੀਣ ਵਾਲਾ ਜਿਹੜਾ ਪਾਣੀ ਆ ਉਹ ਦੇਵਾਂਗੇ, ਪਰ ਖੇਤੀਬਾੜੀ ਦੇ ਲਈ ਦੇਣ ਲਈ ਸਾਡੇ ਕੋਲ ਜਿਹੜਾ ਪਾਣੀ ਆ ਉਹ ਨਹੀਂ ਹੈਗਾ ਤੇ ਅਸੀਂ ਜਿਹੜਾ ਉਹ ਪਾਣੀ ਆ ਉਹਨਾਂ ਨੂੰ ਨਹੀਂ ਦੇਵਾਂਗੇ।
ਜੀ।
ਪੰਜਾਬ ਦੇ ਲੋਕ ਔਰ aam aadmi party ਦੀ ਸਰਕਾਰ ਪੰਜਾਬ ਦੇ ਲਈ ਖੜੀ ਆ ਤੇ ਅਸੀਂ ਹਰ ਜਿਹੜਾ ਅੰਤ ਤੱਕ ਜਾਵਾਂਗੇ, ਪਾਣੀ ਦੀ ਇੱਕ ਬੂੰਦ ਆ ਜਿਹੜੀ ਉਹ ਹਰਿਆਣੇ ਨੂੰ ਨਹੀਂ ਦੇਵਾਂਗੇ।
ਸੋ ਪੰਜਾਬ ਦੇ ਵਿੱਚ ਪਾਣੀ ਦਾ ਮਸਲਾ ਇਸ ਵੇਲੇ ਕਾਫੀ ਜ਼ਿਆਦਾ ਗਰਮਾਇਆ ਹੈਗਾ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਮੁੱਦੇ ਦੇ ਉੱਪਰ ਇਕਜੁੱਟਤਾ ਵੀ ਦਿਖਾਈ ਜਾ ਰਹੀ ਹੈ। ਅੱਜ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ, ਸਾਡੇ ਨਾਲ ਵਿਧਾਇਕ Labh Singh Ugoke ਮੌਜੂਦ ਨੇ। ਸਰ, ਜਿਸ ਤਰ੍ਹਾਂ ਨਾਲ ਹੁਣ ਸਮੂਹ ਪਾਰਟੀਆਂ ਇਕਜੁੱਟ ਹੋ ਗਈਆਂ ਨੇ, ਸਿਆਸੀ ਧਿਰਾਂ ਇਕਜੁੱਟ ਹੋ ਗਈਆਂ ਨੇ, ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਪਾਣੀਆਂ ਦਾ ਮਸਲਾ ਹੈ ਉਹ ਸੁਲਝੂਗਾ ਹੁਣ?
ਬਿਲਕੁਲ ਜੀ, ਦੇਖੋ ਮੁੱਖ ਮੰਤਰੀ ਸਾਹਿਬ ਨੇ ਔਰ aam aadmi party ਦੀ ਸਰਕਾਰ ਨੇ ਜਿਹੜਾ ਪਹਿਲਾਂ ਹੀ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਸੀ ਕਿ ਸਾਡੇ ਕੋਲੇ ਹਰਿਆਣੇ ਨੂੰ ਦੇਣ ਨੂੰ ਵਾਧੂ ਪਾਣੀ ਨਹੀਂ ਹੈਗਾ, ਔਰ ਉਸ ਤੋਂ ਬਾਅਦ ਜਿਹੜੀ ਆਲ ਪਾਰਟੀ ਮੀਟਿੰਗ ਸੱਦੀ ਗਈ, ਉਸ ਮੀਟਿੰਗ ਦੇ ਵਿੱਚ ਵੀ ਜਿਹੜਾ ਸਾਰੀਆਂ ਪਾਰਟੀਆਂ ਨੇ ਜਿਹੜਾ ਉਹ ਸਾਥ ਦੇਣ ਦੀ ਜਿਹੜੀ ਗੱਲ ਕਰੀ ਆ, ਉਹ ਕਾਬਲੇ ਤਾਰੀਫ ਆ।
ਹੂੰ ਹੂੰ
ਪਰ ਜੇ ਕਿਤੇ ਆਪਣੇ ਸਮੇਂ ਦੇ ਵਿੱਚ ਇਹਨਾਂ ਪਾਰਟੀਆਂ ਨੇ ਇਸ ਤਰ੍ਹਾਂ ਦੇ ਸਟੈਂਡ ਲਏ ਹੁੰਦੇ ਤਾਂ ਅੱਜ ਸਾਨੂੰ ਜਿਹੜਾ ਇਸ ਜਿਹੜਾ ਮੁੱਦੇ ਦੇ ਲਈ ਵਿਸ਼ੇਸ਼ ਕੋਈ ਸੈਸ਼ਨ ਸੱਦਣ ਦੀ ਜਿਹੜੀ ਲੋੜ ਨਹੀਂ ਸੀ।
ਹੂੰ
ਪਰ ਉਹ ਆ ਵੀ ਚਲੋ ਦੇਰ ਆਏ ਦਰੁਸਤ ਆਏ, ਅੱਜ ਉਹ ਪੰਜਾਬ ਦੇ ਨਾਲ ਖੜ ਰਹੇ ਨੇ।
ਹੂੰ ਹੂੰ
ਮੁੱਖ ਮੰਤਰੀ bhagwant mann ਜੀ ਨੇ ਪਹਿਲਾਂ ਹੀ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰ ਦਿੱਤਾ ਕਿ ਅਸੀਂ ਪੀਣ ਯੋਗ ਜਿਹੜਾ ਪਾਣੀ ਹੈਗਾ, ਕਿਉਂਕਿ ਗਰਮੀ ਆ, ਉਹ ਇਨਸਾਨਾਂ ਨੂੰ ਤੇ ਜਾਨਵਰਾਂ ਨੂੰ ਪੀਣ ਵਾਲਾ ਜਿਹੜਾ ਪਾਣੀ ਆ ਉਹ ਦੇਵਾਂਗੇ, ਪਰ ਖੇਤੀਬਾੜੀ ਦੇ ਲਈ ਦੇਣ ਲਈ ਸਾਡੇ ਕੋਲ ਜਿਹੜਾ ਪਾਣੀ ਆ ਉਹ ਨਹੀਂ ਹੈਗਾ ਤੇ ਅਸੀਂ ਜਿਹੜਾ ਉਹ ਪਾਣੀ ਆ ਉਹਨਾਂ ਨੂੰ ਨਹੀਂ ਦੇਵਾਂਗੇ।
ਹੂੰ ਜੀ ਹੂੰ। ਸੋ ਕਿਤੇ ਨਾ ਕਿਤੇ ਸੁਨੀਲ ਜਾਖੜ ਦੇ ਵੱਲੋਂ ਇਹ ਵੀ ਜ਼ਿਕਰ ਕਰ ਦਿੱਤਾ ਗਿਆ ਸੀ ਕਿ ਜੇਕਰ ਪਿਆਰ ਨਾਲ ਚਾਹੋ ਤਾਂ ਪੰਜਾਬ ਦੇ ਕੋਲੋਂ ਬਹੁਤ ਕੁਝ ਲੈ ਸਕਦੇ ਹੋ, ਜੇਕਰ ਤੁਸੀਂ ਧੱਕੇਸ਼ਾਹੀ ਕਰੋਗੇ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇ। ਕਿਤੇ ਨਾ ਕਿਤੇ ਹਰਿਆਣਾ ਦੇ ਵਾਸਤੇ ਨਹੀਂ ਇਹ ਬਿਆਨ ਪੂਰਦੇ ਹੋਏ ਨਜ਼ਰ ਆ ਰਹੇ?
ਨਹੀਂ ਦੇਖੋ ਜੀ, ਉਹ ਦੇਖੋ ਹੁਣ ਭਾਜਪਾ ਦੇ ਵਿੱਚ ਚਲੇ ਗਏ ਆ, ਜਦੋਂ congress ਦੇ ਵਿੱਚ ਸੀ ਤਾਂ ਉਹਨਾਂ ਦੀ ਸਰਕਾਰ ਨੇ ਕਪੂਰੀ ਜਿਹੜਾ ਚਾਂਦੀ ਦੀ ਕਹੀ ਲੈ ਕੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਹੁਣ ਭਾਜਪਾ 'ਚ ਬੈਠੇ ਆ, ਉਹਨਾਂ ਨੇ ਉਹ ਟੱਕ ਲਵਾਇਆ ਸੀ ਤੇ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਆ ਜਿਹੜੇ ਉਹ ਫਿਰ ਵੀ ਕਹਾਏ ਸੀ। ਪਰ ਮੁੱਖ ਮੰਤਰੀ bhagwant mann ਜੀ ਦਾ ਸਟੈਂਡ ਕਲੀਅਰ ਆ, aam aadmi party ਦਾ ਸਟੈਂਡ ਜਿਹੜਾ ਉਹ ਕਲੀਅਰ ਆ, ਅਸੀਂ ਆਪਣੇ ਲੋਕਾਂ ਨਾਲ ਖੜੇ ਆ।
ਹੂੰ
ਇਹ ਪਾਣੀ ਜਦੋਂ ਰਿਪੇਰੀਅਨ ਨੋਰਮਸ ਦੇ ਤਹਿਤ ਨੁਕਸਾਨ ਸਾਡਾ ਕਰਦਾ ਤੇ ਪਾਣੀਆਂ ਤੇ ਹੱਕ ਵੀ ਸਾਡਾ ਪਹਿਲਾਂ ਬਣਦਾ। ਸੋ ਜਿੰਨਾ ਅਸੀਂ ਪਾਣੀ ਵਰਤ ਸਕਦੇ ਹਾਂ ਸਾਡੇ ਕਿਸਾਨਾਂ ਲਈ, ਜਿਹੜਾ ਨਹਿਰਾਂ ਦਾ, ਰਜਵਾਹਿਆਂ ਦਾ, ਕੱਸੀਆਂ ਦਾ, ਖਾਲਾਂ ਦਾ, ਪਾਈਪਲਾਈਨਾਂ ਦਾ ਜਿਹੜਾ ਉਹ ਪ੍ਰਬੰਧ ਆ ਉਹ ਸਹੀ ਕਰਕੇ ਅਸੀਂ ਖੇਤਾਂ ਤੱਕ ਪਾਣੀ ਲੈ ਕੇ ਜਾ ਰਹੇ ਹਾਂ ਬਹੁਤ ਸੋਹਣੇ ਤਰੀਕੇ ਨਾਲ, ਤੇ ਸਾਡੇ ਕਿਸਾਨ ਆ ਜਿਹੜੇ ਬਹੁਤ ਖੁਸ਼ ਵੀ ਨੇ, ਕਿਉਂਕਿ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ 35 35 40 40 ਸਾਲਾਂ ਬਾਅਦ ਜਿਹੜਾ ਟੇਲਾਂ ਤੇ ਪਾਣੀ ਪਹੁੰਚਿਆ ਤੇ ਉਹਦੇ ਲਈ ਮੁੱਖ ਮੰਤਰੀ bhagwant mann ਜੀ ਵਧਾਈ ਦੇ ਪਾਤਰ ਆ।
ਹੂੰ ਹੂੰ
ਔਰ ਪਾਣੀਆਂ ਦੇ ਮੁੱਦੇ ਤੇ ਸਾਡਾ ਸਟੈਂਡ ਜਿਹੜਾ ਉਹ ਪਹਿਲਾਂ ਵੀ ਕਲੀਅਰ ਸੀ, ਅੱਜ ਵੀ ਕਲੀਅਰ ਆ। ਸਾਡੇ ਕੋਲੇ ਕੋਈ ਵਾਧੂ ਬੂੰਦ ਵੀ ਪਾਣੀ ਦੀ ਨਹੀਂ ਹੈਗੀ ਕਿ ਅਸੀਂ ਹਰਿਆਣੇ ਨੂੰ ਜਾਂ ਕਿਸੇ ਹੋਰ ਸਟੇਟ ਨੂੰ ਪਾਣੀ ਦਈਏ।
ਸੋ ਲੱਗਦਾ ਕਿ ਸੈਂਟਰ ਦੇ ਵਿੱਚ bjp ਹੈ, ਹਰਿਆਣਾ ਦੇ ਵਿੱਚ bjp ਹੈ, ਇਸ ਦਾ ਫਾਇਦਾ ਲੈ ਸਕਦੇ ਹਨ ਹਰਿਆਣਾ ਵਾਲੇ?
ਨਹੀਂ ਜੀ, ਕੋਈ ਫਾਇਦਾ ਨਹੀਂ ਲੈ ਸਕਦੇ ਇਸ ਤਰ੍ਹਾਂ ਦਾ। ਫਿਰ ਉਹ ਜਿਹੜੀਆਂ ਉਹਨਾਂ ਦੀਆਂ ਬਾਕੀ ਸਟੇਟਾਂ ਨੇ ਉੱਥੇ ਵੀ bjp ਦੀ ਸਰਕਾਰ ਆ, ਪਰ ਨੋਰਮਸ ਦੇ ਅਕੋਰਡਿੰਗ ਜਿਹੜਾ ਪਾਣੀਆਂ ਤੇ ਹੱਕ ਆ, ਜਿਹੜਾ ਪਾਣੀਆਂ ਦਾ ਸਾਡਾ ਹਿੱਸਾ ਬਣਦਾ, ਅਸੀਂ ਉਹਦੇ ਹਿੱਸੇ ਦੇ ਵਿੱਚੋਂ ਪਾਣੀ ਆ ਜਿਹੜਾ ਉਹ ਨਹੀਂ ਦੇ ਸਕਦੇ। ਪੰਜਾਬ ਦੇ ਲੋਕ ਔਰ aam aadmi party ਦੀ ਸਰਕਾਰ ਪੰਜਾਬ ਦੇ ਲਈ ਖੜ੍ਹੀ ਆ ਤੇ ਅਸੀਂ ਹਰ ਜਿਹੜਾ ਅੰਤ ਤੱਕ ਜਾਵਾਂਗੇ, ਪਾਣੀ ਦੀ ਇੱਕ ਬੂੰਦ ਆ ਜਿਹੜੀ ਉਹ ਹਰਿਆਣੇ ਨੂੰ ਨਹੀਂ ਦੇਵਾਂਗੇ।
ਸੋ ਸੈਂਟਰ ਦੀ ਵੀ ਇਸ ਮਸਲੇ ਦੇ ਵਿੱਚ ਹੁਣ ਜਿਹੜੀ ਕਿ ਸਿੱਧੀ ਸਿੱਧੀ ਦਖਲਅੰਦਾਜ਼ੀ ਹੋ ਚੁੱਕੀ ਹੈ, ਉਹ ਵੀ ਕਹਿ ਚੁੱਕਿਆ ਕਿ ਗੱਲਬਾਤ ਦੇ ਜ਼ਰੀਏ ਮਸਲਾ ਸੁਲਝਾ ਲਓ, ਜੇ ਲੋੜ ਪਊਗੀ ਪੰਜਾਬ ਨੂੰ ਤਾਂ ਹਰਿਆਣੇ ਵਾਲੇ ਕਹਿੰਦੇ ਨੇ ਕਿ ਅਸੀਂ ਪਾਣੀ ਦੇਣ ਨੂੰ ਤਿਆਰ ਹਾਂ।
ਨਹੀਂ, ਜੇ ਹਰਿਆਣਾ ਪਾਣੀ ਦੇਣ ਨੂੰ ਤਿਆਰ ਆ ਤੇ ਫਿਰ ਉਹ ਜਮਨਾ ਦੇ ਵਿੱਚੋਂ ਹੀ ਪਾਣੀ ਆ ਜਿਹੜਾ ਉਹ ਵਰਤ ਲਵੇ ਹਰਿਆਣਾ, ਹੈ ਨਾ?
ਹੂੰ
ਤੇ ਸਾਡੇ ਇੱਧਰੋਂ ਜਿਹੜਾ ਪਾਣੀ ਲਿਜਾਣ ਦੀ ਕੀ ਉਹਨਾਂ ਨੂੰ ਲੋੜ ਪੈ ਗਈ? ਔਰ ਕੇਂਦਰ ਤਾਂ ਹਮੇਸ਼ਾ ਹੀ ਜਿਹੜਾ ਕੇਂਦਰ ਨੇ ਪੰਜਾਬ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕਰੀ ਆ, ਕਿਉਂਕਿ ਕੇਂਦਰ ਦੇ ਵਿੱਚ ਬੈਠੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਆ ਜਾਂ ਜਿਹੜੀ ਉਹਨਾਂ ਦੀ RSS ਦੀ ਜਿਹੜੀ ਟੀਮ ਆ, ਉਹ ਕਦੇ ਵੀ ਨਹੀਂ ਚਾਹੁੰਦੀ ਕਿ ਪੰਜਾਬ ਪੈਰਾਂ ਸਿਰ ਹੋਵੇ, ਕਿਉਂਕਿ ਜੇ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹੜੀ ਪੰਜਾਂ ਪਾਣੀਆਂ ਦੀ ਧਰਤੀ ਆ, ਉਹਦੀ ਖੁਸ਼ਹਾਲੀ ਕੇਂਦਰ ਤੇ ਬੈਠੀਆਂ ਸਰਕਾਰਾਂ ਤੋਂ ਜਰੀ ਨਹੀਂ ਜਾਂਦੀ।
ਹੂੰ
ਜੇ ਕੇਂਦਰ ਇੰਨੇ ਹੀ ਪੰਜਾਬ ਦਾ ਹਮਾਇਤੀ ਆ ਤਾਂ ਸਾਡਾ ਜਿਹੜਾ RDF ਦਾ ਪੈਸਾ, ਜਿਹੜਾ ਸਾਡਾ ਜਿਹੜਾ ਸਿਹਤ ਵਿਭਾਗ ਦਾ ਪੈਸਾ ਜਿਹੜਾ ਲਗਭਗ 10,000 ਕਰੋੜ ਆ, ਤਾਂ ਕੇਂਦਰ ਸਾਨੂੰ 3 ਸਾਲਾਂ ਤੋਂ ਕਿਉਂ ਨਹੀਂ ਦੇ ਰਹੀ?
ਹੂੰ ਹੂੰ ਹੂੰ
ਸੋ ਕੇਂਦਰ ਨੂੰ ਚਾਹੀਦਾ ਕਿ ਸਾਡੇ ਉਹ ਪੈਸੇ ਰਿਲੀਜ਼ ਕਰੇ, ਅਸੀਂ ਪਿੰਡਾਂ ਤੱਕ ਸੜਕਾਂ ਦੇ ਨਵੇਂ ਜਾਲ ਵਸਾਈਏ, ਸਾਡੀ ਆਵਾਜਾਈ ਜਿਹੜੀ ਉਹ ਸਹੀ ਹੋਵੇ ਤੇ ਸਿਹਤ ਸਹੂਲਤਾਂ ਅਸੀਂ ਆਪਣੇ ਲੋਕਾਂ ਨੂੰ ਵਧੀਆ ਦੇ ਸਕੀਏ।
ਹੂੰ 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 ਸੋ ਹੁਣ ਨਹਿਰੀ ਪਾਣੀ ਦੀ ਜ਼ਿਕਰ ਕਰ ਰਹੇ ਹੋ ਤੁਸੀਂ ਵੀ, ਨਹਿਰੀ ਪਾਣੀ ਕਿਸਾਨਾਂ ਦੇ ਖੇਤ ਤੱਕ ਪਹੁੰਚਾਉਣ ਦੇ ਲਈ ਲਗਾਤਾਰ ਤੁਸੀਂ ਯਤਨ ਕਰ ਰਹੇ ਹੋ। ਸੋ ਹੁਣ ਤੱਕ ਕਿੰਨੇ ਕੁ ਹਲਕਿਆਂ ਦੇ ਵਿੱਚ ਇਸ ਦੀ ਜਿਹੜੀ ਕਿ ਉਹ ਪੋਸੀਬਿਲਿਟੀ ਹੋ ਪਾਈ ਹੈ?
ਦੇਖੋ ਜੀ, ਮੈਂ ਜੇ ਮੇਰੇ ਭਦੌੜ ਹਲਕੇ ਦੀ ਗੱਲ ਕਰਾਂ ਔਰ ਮੇਰੇ ਨਾਲ ਲੱਗਦੇ ਹਲਕੇ ਰਾਮਪੁਰਾ ਫੂਲ ਦੀ ਗੱਲ ਕਰਾਂ ਤਾਂ ਸਾਡੇ 90 ਕਰੋੜ ਦਾ ਇੱਕ ਰਜਵਾਹਾ ਜਿਹੜਾ ਉਹਦਾ ਪ੍ਰਬੰਧ ਸਹੀ ਕਰਿਆ ਗਿਆ। ਮੇਰੇ ਖੁਦ ਦੇ ਪਿੰਡ ਨੂੰ ਜਿਹੜਾ ਸਹਿਣਾ ਰਜਵਾਹਾ ਆਉਂਦਾ, ਉਹਦੇ 'ਚ 48 ਕਰੋੜ ਦਾ ਜਿਹੜਾ ਸਾਨੂੰ ਫੰਡ ਦੇ ਕੇ ਉਹਨੂੰ ਪੱਕਾ ਕਰਕੇ ਅੱਗੇ ਸਾਰੀਆਂ ਮਾਈਨਰਾਂ ਪੱਕੀਆਂ ਕਰੀਆਂ ਗਈਆਂ।
ਹੂੰ
ਉਹਦੇ ਨਾਲ ਨਾਲ ਸਾਡੇ ਇੱਕ ਢਪਾਲੀ ਰਜਵਾਹਾ ਜਿਹੜਾ ਵੱਜਦਾ, ਤਾਂ ਉਹਦੇ ਲਈ ਹੁਣ ਮੈਂ 37 ਕਰੋੜ ਰੁਪਇਆ ਹੁਣੀ ਪਾਸ ਕਰਾਇਆ ਕਿ ਜਿਹੜਾ ਮੇਰੇ ਨਾਲੋਂ ਜ਼ਿਆਦਾ ਰਾਮਪੁਰਾ ਹਲਕੇ ਦੇ ਵਿੱਚ ਜਾਂਦਾ।
ਹੂੰ
ਸੋ ਜੇ ਮੈਂ ਪਾਣੀ ਰਜਵਾਹਿਆਂ, ਕੱਸੀਆਂ ਤੇ ਓਪਨ ਖਾਲਿਆਂ ਤੇ ਪਾਈਪਲਾਈਨਾਂ ਦੀ ਗੱਲ ਕਰਾਂ ਤਾਂ ਮੈਂ ਬਾਹਲਾ ਨਹੀਂ, ਘੱਟੋ ਘੱਟ ਕਹਿ ਰਿਹਾ ਕਿ 250 ਕਰੋੜ ਤੋਂ ਵੱਧ ਜਿਹੜਾ ਹੈਗਾ ਉਹ ਪਾਣੀਆਂ ਦੇ ਲਈ ਮੇਰੇ ਹਲਕੇ ਦੇ ਵਿੱਚ ਭਦੌੜ 'ਚ ਜਿਹੜਾ ਉਹ ਲੱਗ ਚੁੱਕਿਆ।
ਉਹ ਇਕੱਲਾ ਭਦੌੜ ਹਲਕੇ ਦੇ ਵਿੱਚ। ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਨਾਲ ਹੁਣ ਨਹਿਰੀ ਪਾਣੀ ਦੀ ਗੱਲ ਕਰ ਰਹੇ ਹੈਗੇ ਨੇ ਕਿ ਨਹਿਰੀ ਪਾਣੀ ਦੇ ਜਿਹੜੀ ਕਿ ਖੇਤਾਂ ਤੱਕ ਪਹੁੰਚ ਕਰਨ ਨੂੰ ਲੈ ਕੇ ਲਗਾਤਾਰ ਯਤਨ ਕੀਤੇ ਰਹੇ ਨੇ, ਪਰ ਇਸ ਵੇਲੇ ਜੋ ਪਾਣੀ ਦਾ ਮਸਲਾ ਗਰਮਾਇਆ ਹੈਗਾ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ 28 ਅਪ੍ਰੈਲ ਨੂੰ ਮੁੱਖ ਮੰਤਰੀ bhagwant mann ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਅਸੀਂ ਹਰਿਆਣਾ ਨੂੰ ਦਿੱਤੇ ਜਾਣ ਵਾਲੇ ਪਾਣੀ ਦੇ ਵਿੱਚ ਕਟੌਤੀ ਕਰਦੇ, ਜਿਸ ਤੋਂ ਬਾਅਦ ਲਗਾਤਾਰ ਇਹ ਮੁੱਦਾ ਗਰਮਾਇਆ ਹੋਇਆ ਤੇ ਦੋਵੇਂ ਹੀ ਜਿਹੜੀ ਹੈ ਕਿ ਸਟੇਟਾਂ ਦੀ ਜਿਹੜੀ ਕਿ ਸਰਬਦਲੀ ਬੈਠਕ ਵੀ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ ਅੱਜ ਦਾ ਜਿਹੜਾ ਸੈਸ਼ਨ ਸੱਦਿਆ ਗਿਆ। ਹੁਣ ਵੇਖਣਾ ਹੋਵੇਗਾ ਕਿ ਇਸ ਦੇ ਵਿੱਚ ਕੀ ਕੁਝ ਨਵਾਂ ਨਿਕਲ ਕੇ ਸਾਹਮਣੇ ਆਉਂਦਾ। ਸੋ ਵਧੇਰੇ ਅਪਡੇਟ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਵਿਧਾਨ ਸਭਾ।